Punjab ਸਰਕਾਰ ਵੱਲੋਂ ਜਿਹੜੇ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਸੀਗੇ, ਉਹ ਵਾਅਦੇ ਲਾਗੂ ਨਹੀਂ ਕੀਤੇ ਜਾ ਰਹੇ। ਅੱਜ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਗਿਆ। ਇਹ ਜਿਹੜੀ ਸਰਕਾਰ ਹੈ, ਪੁਰਾਣੀ ਪੈਨਸ਼ਨ ਦੀ ਨੋਟੀਫਿਕੇਸ਼ਨ ਜਾਰੀ ਇਹਨਾਂ ਨੇ ਕਰ ਦਿੱਤੀ ਸੀ, ਪਰ ਉਹਨੂੰ ਅੱਜ ਅਮਲੀ ਜਾਮਾ ਨਹੀਂ ਪਹਿਨਾਇਆ। ਝੂਠ ਬੋਲਣ ਵਾਲੀ ਸਰਕਾਰ ਹੈ। ਅੱਜ ਸਾਡਾ ਜਿਹੜਾ ਸੋਲਾਂ ਪਰਸੈਂਟ ਡੀਏ ਇਹ ਸਰਕਾਰ ਨੇ ਰੱਖਿਆ ਹੋਇਆ। ਜਿਹੜਾ Punjab ਮੋਹਰੀ ਸੂਬਾ ਹੁੰਦਾ ਸੀ, Punjab ਨੂੰ ਬਾਕੀ ਸੂਬੇ ਫੋਲੋ ਕਰਦੇ ਹੁੰਦੇ ਸੀ, ਅੱਜ ਹਿਮਾਚਲ ਸਾਡੇ ਤੋਂ ਅੱਗੇ ਆ, ਯੂਟੀ ਅੱਗੇ ਆ, ਰਾਜਸਥਾਨ ਅੱਗੇ ਆ। ਜਿਹੜੀ ਸਰਕਾਰ ਦਾ ਜਿਹੜਾ ਡੀਏ ਸੈਂਟਰ ਨਾਲੋਂ ਸੋਲਾਂ ਪਰਸੈਂਟ ਘੱਟ Punjab ਦੇ ਮੁਲਾਜ਼ਮਾਂ ਨੂੰ ਜਿਹੜਾ ਮਹਿੰਗਾਈ ਭੱਤੇ ਦੀ ਕਿਸ਼ਤ ਜਿਹੜੀ ਵੱਧਦੀ ਮਹਿੰਗਾਈ ਦੇ ਨਾਲ ਨਾਲ ਦੇਣੀ ਹੁੰਦੀ ਆ, ਉਹ ਵੀ ਇਹ ਸਰਕਾਰ ਨਹੀਂ ਦੇ ਰਹੀ। ਇਹ ਜਿਹੜੀ ਸਰਕਾਰ ਹੈ, ਇਹ ਚੁਟਕਲੇ ਸੁਣਾ ਰਹੀ ਆ, ਇਹ ਲੜਾਈ ਭਾਵਨਾ ਦੇ ਨਾਲ ਕੰਮ ਕਰ ਰਹੀ ਆ। ਇਹਦੀ ਜਿਹੜੀ ਡਿਵੈਲਪਮੈਂਟ ਦੇ ਲਈ ਮੁਲਾਜ਼ਮਾਂ ਦੀ ਸਰਵਿਸਿਜ਼ ਜਿਹੜੀਆਂ ਦਿੱਤੀਆਂ ਜਾ ਰਹੀਆਂ, ਉਹਦੇ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ। ਜਿਹੜੇ ਅਸੀਂ ਮਨਦੀਪ ਮਨਪ੍ਰੀਤ ਬਾਦਲ ਨੂੰ ਬੜਾ ਮਾੜਾ ਵਿੱਤ ਸਕੱਤਰ ਸਮਝਦੇ ਸੀ, ਪਰ ਮੈਨੂੰ ਲੱਗਦਾ ਹਰਪਾਲ ਚੀਮਾ ਜੀ ਉਹਨਾਂ ਤੋਂ ਵੀ ਬਹੁਤ ਪਿੱਛੇ ਆ। ਇਹ ਜਿਹੜੇ ਮੁਲਾਜ਼ਮਾਂ ਦੇ ਲਈ ਜਿਹੜਾ ਜੋ ਇਹਨਾਂ ਨੂੰ ਬਜਟ ਰੱਖਣਾ ਚਾਹੀਦਾ ਸੀ, ਜੋ ਇਹਨਾਂ ਨੂੰ ਗੱਲਾਂ ਕਰਨੀਆਂ ਚਾਹੀਦੀਆਂ ਸੀ, ਜੋ ਸਬ ਕਮੇਟੀ ਦੇ ਵਿੱਚ ਮੁਲਾਜ਼ਮਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਅੱਜ ਪੂਰੇ ਕਰਨ ਤੋਂ ਇਹ ਸਰਕਾਰ ਭੱਜ ਰਹੀ ਆ। Punjab State Ministerial Service Union ਜਿਹੜੀ ਸਾਰੇ ਵਿਭਾਗਾਂ ਦੀ ਕਲੈਰੀਕਲ ਕਾਮਿਆਂ ਦੀ ਇੱਕੋ ਇੱਕ ਜਥੇਬੰਦੀ ਆ, ਅੱਜ ਉਹਦੀ ਕਾਲ ਤੇ ਅਸੀਂ ਇੱਥੇ ਗੇਟ ਰੈਲੀ ਕਰ ਰਹੇ ਹਾਂ। ਦੇਖੋ, ਸਰਕਾਰਾਂ ਦੀਆਂ ਪਾਲਿਸੀਆਂ ਉਸ ਤਰ੍ਹਾਂ ਹੀ ਰਹਿੰਦੀਆਂ, ਪਰ ਅਸੀਂ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਮਾੜਾ ਕਹਿੰਦੇ ਸੀ, ਪਰ ਇਹ ਜਿਹੜੀ ਸਰਕਾਰ ਆ ਸਭ ਤੋਂ ਨਿਕੰਮੀ ਸਾਬਤ ਹੋ ਰਹੀ ਆ। ਉਹ ਤਾਂ ਫੇਰ ਵੀ ਟਾਈਮਲੀ ਡੀਏ ਦੀ ਕਿਸ਼ਤ ਇੱਕ ਅੱਧੀ ਦੇ ਦਿੰਦੇ ਸੀਗੇ, ਇਹ ਤਾਂ ਜਿਹੜੀ ਸਰਕਾਰ ਬਿਲਕੁਲ ਮੌਨ ਧਾਰਿਆ ਹੋਇਆ ਇਹਨਾਂ ਨੇ। ਇਹਨਾਂ ਨੂੰ ਅੱਜ Punjab ਦੇ ਮੁਲਾਜ਼ਮ ਨਹੀਂ ਦਿਖ ਰਹੇ। ਇਹ ਜਿਹੜੇ ਮੁਲਾਜ਼ਮ ਹੈ ਆਪਣੀ ਸ਼ਕਤੀ ਦਿਖਾਣਗੇ, ਸੜਕਾਂ ਤੇ ਆਣਗੇ। ਫਿਰ ਇਹ ਸੀਐਮ ਸਾਹਿਬ ਕਹਿੰਦੇ ਆ ਮੁਲਾਜ਼ਮ ਹੜਤਾਲਾਂ ਕਰਦੇ ਆ, ਅਸੀਂ ਕਹਿੰਦੇ ਸਾਡੇ ਨਾਲ ਆ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ, ਸਾਨੂੰ ਡੀਏ ਘੱਟ ਕਿਉਂ ਦੇ ਰਹੇ ਆ, ਪੈਨਸ਼ਨ ਜਿਹੜਾ ਵਾਅਦਾ ਸਾਡਾ ਉਹ ਲਾਗੂ ਕਰੋ। ਅਸੀਂ ਅੱਜ ਮੁਲਾਜ਼ਮ ਟੇਬਲ ਟਾਕ ਤੇ ਆਉਣਾ ਚਾਹੁੰਦੇ ਆ, ਗੱਲ ਕਰਨ ਸਾਡੇ ਨਾਲ। ਦੇਖੋ ਸਰ, ਸਾਡੀ ਸਾਰੇ ਵਿਭਾਗਾਂ ਦੀ ਇੱਕੋ ਇੱਕ ਜਥੇਬੰਦੀ ਹੈ ਪੀਐਸਐਮਯੂ। ਸਾਡੇ ਜਿਹੜੇ ਸੁਪਰੀਮ ਲੀਡਰ ਹੈ ਗੁਰਨਾਮ ਸਿੰਘ ਵਿਰਕ ਹੈ, ਜਨਰਲ ਸੈਕਟਰੀ ਤਰਸੇਮ ਭੱਠਲ ਜੀ ਆ। ਜੋ ਡਿਸਾਈਡ ਕਰੂਗੇ ਸਾਰੇ Punjab ਦੇ ਵਿੱਚ ਉਹਨੂੰ ਅਸੀਂ ਲਾਗੂ ਕਰਾਂਗੇ।
ਸੂਬਾ ਵਾਈਸ ਪ੍ਰਧਾਨ, Punjab ਸਿੱਖਿਆ ਵਿਭਾਗ Ministerial Staff Sub Office Association। Sir, ਆਪਣਾ ਕੋਈ ਨਵਾਂ ਹੀ ਇਹ ਕੋਈ ਮੁੱਦਾ ਨਹੀਂ ਹੈਗਾ। ਅਸੀਂ ਪੀਐਸਐਮਯੂ ਸੂਬਾ ਬਾੜੀ ਦੀ ਕਾਲ ਤੇ ਅੱਜ ਗੇਟ ਰੈਲੀ ਜਿਹੜੀ ਕੱਢਣ ਲਈ ਅਸੀਂ ਤਿਆਰ ਹੋਏ ਹਾਂ। ਸਾਡੇ ਮੁੱਦੇ ਉਹੀ ਪੁਰਾਣੇ ਹੀ ਆ। ਸਰਕਾਰ ਨੇ ਸਾਨੂੰ ਲਾਰਾ ਲਾਇਆ ਸੀ ਕਿ ਸਾਨੂੰ ਤੁਸੀਂ ਸੱਤਾ ਵਿੱਚ ਲਿਆਓ, ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਪਹਿਲੀ ਕੈਬਨਿਟ ਤੁਹਾਡੀ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਬਹਾਲ ਕਰ ਦਾਂਗੇ। ਦੇਖੋ, ਲਗਭਗ ਚਾਰ ਸਾਲ ਹੋ ਗਏ ਆ। ਸਰਕਾਰ ਨੇ ਦੋ ਹਜ਼ਾਰ ਬਾਈ ਵਿੱਚ ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਜਿਹਦੇ ਵਿੱਚ ਐਸਓਪੀ ਨਹੀਂ ਰੱਖਿਆ। ਉਹ ਨਿਰਾ ਚਿੱਟਾ ਕਾਗਜ਼ ਸਿੱਧ ਹੋਈ ਆ। ਸਰਕਾਰ ਸਾਨੂੰ ਆਉਣ ਤੋਂ ਪਹਿਲਾਂ ਵਾਅਦੇ ਕਰਦੀ ਸੀ, ਤੁਹਾਡੇ ਅਸੀਂ ਹਰੇਕ ਜੋ ਵੀ ਮੰਗਾਂ ਵਾ ਉੱਤੇ ਪੂਰਾ ਉਤਰਾਂਗੇ, ਪਰ ਸਰਕਾਰ ਨੇ ਸਾਡੀ ਇੱਕ ਵੀ ਮੰਗ ਪੂਰੀ ਨਹੀਂ ਕੀਤੀ। ਦੇਖੋ ਹੁਣ ਸਰ, ਦੂਜੀ ਗੱਲ, ਸਾਡਾ ਡੀਏ ਦੇਖੋ, ਉੱਨੀ ਸੌ ਸਤਾਹਠ ਤੋਂ ਸਾਡਾ ਇੱਕ ਤੈਅ ਹੋਇਆ ਸੀ ਜੇ ਕੇਂਦਰ ਦੇ ਹਿਸਾਬ ਨਾਲ ਜੋ ਕੇਂਦਰ ਨੂੰ ਡੀਏ ਦੀ ਕਿਸ਼ਤ ਜਾਰੀ ਕਰਦੀ ਆ, ਉਹ ਸਟੇਟ ਜਿਹੜੀ ਆਪਣੀ Punjab ਆ, ਉਹ ਵੀ ਉਸੇ ਤਰਜ਼ ਤੇ ਉਹ ਸੇਮ ਦਿਆ ਕਰੂਗੀ। ਅੱਜ ਅਸੀਂ ਸੋਲਾਂ ਪਰਸੈਂਟ ਉਹਨਾਂ ਤੋਂ ਪਿੱਛੇ ਜਾ ਰਹੇ ਹਾਂ। ਸਾਡਾ ਬਤਾਲੀ ਪਰਸੈਂਟ ਡੀਏ ਚੱਲ ਰਿਹਾ, ਉਹਨਾਂ ਦਾ ਇਕਵੰਜਾ ਚੱਲ ਰਿਹਾ। ਕਿਸੇ ਟਾਈਮ ਇਹ ਹੁੰਦਾ ਸੀ ਕਿ ਸਾਡਾ ਜਿਹੜਾ Punjab ਸਟੇਟ ਸੀ, ਇਹਨਾਂ ਨੂੰ ਸਭ ਤੋਂ ਪਹਿਲਾਂ ਡੀਏ ਦਿੱਤਾ ਜਾਂਦਾ ਸੀ। ਬਾਕੀ ਸੂਬੇ ਸਾਡੀ ਸਟੇਟ ਨੂੰ ਦੇਖ ਕੇ ਆਪਣੇ ਸਟੇਟ ਵਿੱਚ ਜਿਹੜੇ ਆ ਡੀਏ ਦੀ ਕਿਸ਼ਤ ਬਹਾਲ ਕਰਦੇ ਸੀ, ਪਰ ਅੱਜ ਦੇਖ ਲਓ ਕਿ ਸਾਰੇ ਸੂਬਿਆਂ ਨੇ ਕਿਸ਼ਤ ਜਾਰੀ ਕਰ ਦਿੱਤੀ ਹੈ, ਸਾਡਾ ਜਿਹੜਾ Punjab ਸੂਬਾ ਸਭ ਤੋਂ ਪਿੱਛੇ ਆ। ਇਹਦੀ ਅਸੀਂ ਨਿਖੇਧੀ ਕਰਦੇ ਆ। ਪੀਐਸਐਮਯੂ ਸਾਡੀ ਜਿਹੜੀ ਮਾਂ ਜਥੇਬੰਦੀ ਆ, ਸਾਨੂੰ ਜੋ ਵੀ ਆਦੇਸ਼ ਅੱਗੇ ਲਾਊਗੀ, ਅਸੀਂ ਹਾਜ਼ਰ ਹਾਂ।